ਇਹ ਸਾਨੂੰ ਕੱਲ ਦੁਪਹਿਰੇ ਖਬਰ ਮਿਲੀ ਸੀ ਰੱਖ ਭੰਗਵਾਂ ਤੋਂ ਕਿ ਉੱਥੇ ਪ- ਸਰਕਾਰੀ ਪ੍ਰਾਇਮਰੀ ਸਕੂਲ ਦੇ ਵਿੱਚ ਇੱਕ ਟੀਚਰ ਲੱਗੇ ਸੀ ਰਜੇਸ਼ ਕੁਮਾਰ, ਉਹਨਾਂ ਨੇ ਬੱਚਿਆਂ ਦੇ ਨਾਲ ਕੋਈ ਜਿਹੜੀ ਆ ਉਹ ਕੀਤੀ। ਉਹ ਸਾਨੂੰ ਕੱਲ ਖਬਰ ਮਿਲੀ ਸੀ ਤੇ ਉਹ 'ਤੇ ਅਸੀਂ ਕੱਲ ਮੁਕੱਦਮਾ ਦਰਜ ਕੀਤਾ ਆ ਇੱਕ ਸੌ ਚੁਰੰਜਾ ਏ ਤੇ ਪੌਕਸੋ ਐਕਟ ਦੇ ਤਹਿਤ। ਇਹਦੇ ਵਿੱਚ ਉਹਨੂੰ ਅਰੈਸਟ ਕਰਨ ਲਈ ਜਿਹੜੀ ਆ ਛਾਪੇਮਾਰੀ ਕੀਤੀ ਜਾ ਰਹੀ ਆ। ਅ, ਮੁਕੱਦਮਾ ਕੱਲ੍ਹ ਹੀ ਦਰਜ ਕਰ ਦਿੱਤਾ ਗਿਆ ਸੀ। ਉਹਨੂੰ ਅ, ਉਹਦੀ ਗ੍ਰਿਫਤਾਰੀ ਲਈ ਜਿਹੜੀ ਛਾਪੇਮਾਰੀ ਕੀਤੀ ਜਾ ਰਹੀ ਆ। ਉਹ ਸਾਰਾ ਪਰਿਵਾਰ ਹੀ ਇੱਥੋਂ ਮਜੀਠੇ ਦੇ ਰਹਿਣ ਵਾਲੇ ਆ, ਸਾਰਾ ਪਰਿਵਾਰ ਹੀ ਅੱਗੇ ਪਿੱਛੇ ਹੋਇਆ।
ਤੇ ਕਿੰਨੀਆਂ ਬੱਚੀਆਂ ਨਾਲ ਉਹ ਕਰਦਾ ਸੀ ਤੇ
ਇਹ ਤਿੰਨ ਲੜਕੀਆਂ, ਤਿੰਨ ਬੱਚੀਆਂ ਸੀ ਜਿਨ੍ਹਾਂ ਦੇ ਨਾਲ ਉਹਨੇ ਅਹ, ਜਿਹੜੀ ਸਾਨੂੰ ਖਬਰ ਮਿਲੀ ਹੈ ਕਿ ਉਹਨਾਂ ਦੇ ਨਾਲ ਉਹਨੇ ਕੀਤੀ ਹੈ।
ਉਮਰ ਕਿੰਨੀ ਸੀ ਬੱਚਿਆਂ ਦੀ?
ਬੱਚਿਆਂ ਦੀ ਉਮਰ ਤਕਰੀਬਨ ਅੱਠ ਤੋਂ ਦਸ ਸਾਲ ਦੇ ਵਿੱਚ ਸੀ ਤਿੰਨਾਂ ਦੀ। ਮੁੱਢਲੀ ਤਫਤੀਸ਼ 'ਚ ਤੇ ਇਹੋ ਸਾਹਮਣੇ ਆਇਆ ਕਿ ਆਹ ਜਿਹੜੀਆਂ ਜਿਹੜੀਆਂ ਹੁਣ ਸਿਆਲ ਵਾਲੀਆਂ ਛੁੱਟੀਆਂ ਹੋਈਆਂ ਨੇ, ਇਹਨਾਂ ਤੋਂ ਪਹਿਲਾਂ ਉਹਨੇ ਕੋਈ ਜਿਹੜੀ ਇਹਨਾਂ ਦੇ ਨਾਲ ਕੀਤੀ ਹੈ ਤੇ ਛੁੱਟੀਆਂ ਤੋਂ ਬਾਅਦ ਜਦੋਂ ਪੇਰੈਂਟਸ ਨੇ ਬੱਚਿਆਂ ਨੂੰ ਸਕੂਲੇ ਜਾਣ ਲਈ ਕਿਹਾ ਤੇ ਉਹਨਾਂ ਨੇ ਇਨਕਾਰ ਕੀਤਾ ਕਿ ਅਸੀਂ ਸਕੂਲ ਨਹੀਂ ਜਾਣਾ, ਸਾਡੇ ਨਾਲ ਤੇ ਜਿਹੜੀ ਆ ਕਰਦੇ ਕੋਈ ਟੀਚਰ।
ਸਰ, ਛੁੱਟੀਆਂ ਤੋਂ ਪਹਿਲਾਂ ਕਿੰਨੀ, ਇਹ ਪਤਾ ਲੱਗਾ ਵੀ ਕਿੰਨੀ ਦੇਰ ਤੋਂ ਇਹ ਕਰਦਾ ਆ ਰਿਹਾ ਇਹ ਕੰਮ?
ਨਹੀਂ, ਉਹ ਅਜੇ ਸਮੇਂ ਦਾ ਨਹੀਂ ਪਤਾ ਲੱਗ ਸਕਿਆ, ਬਾਕੀ ਜਿਹੜੀ ਉਹ ਤਫਤੀਸ਼ ਗੱਲ ਸਾਹਮਣੇ ਆਊਗੀ। ਨਹੀਂ, ਇਹ ਸਾਨੂੰ ਨਹੀਂ ਗੱਲ ਦੱਸੀ ਗਈ ਇਹਦੇ 'ਚ ਤੇ ਸਾਨੂੰ ਜਦੋਂ ਕੱਲ੍ਹ ਅਸੀਂ ਮੌਕੇ ਤੇ ਗਏ ਹਾਂ, ਉਹ ਸਟਾਫ ਨੇ ਵੀ ਸਾਡਾ ਵੈਸੇ ਤੇ ਕੋਆਪਰੇਸ਼ਨ ਕੋਆਪਰੇਟ ਕੀਤਾ ਹੈ।
ਕੀਤੀ ਗਈ ਹੈ
ਪਹਿਲਾਂ ਉਹ ਜਿਹੜੇ ਪਿੰਡ ਵਾਲੇ ਆ ਉਹ ਜਾ ਕੇ ਸਟਾਫ ਨਾਲ ਗੱਲਬਾਤ ਕਰ ਰਹੇ ਸੀ, ਜਦੋਂ ਅਸੀਂ ਇੱਥੇ ਪਹੁੰਚੇ ਤੇ ਅਸੀਂ ਤੁਰੰਤ ਉੱਥੇ ਲਿਖ ਕੇ ਬਿਆਨ ਤੇ ਪਰਚਾ ਦਰਜ ਕੀਤਾ। ਇਹ ਸਾਨੂੰ ਕੱਲ ਦੁਪਹਿਰੇ ਖਬਰ ਮਿਲੀ ਸੀ ਰੱਖ ਭੰਗਵਾਂ ਤੋਂ ਕਿ ਉੱਥੇ ਪ- ਸਰਕਾਰੀ ਪ੍ਰਾਇਮਰੀ ਸਕੂਲ ਦੇ ਵਿੱਚ ਇੱਕ ਟੀਚਰ ਲੱਗੇ ਸੀ ਰਜੇਸ਼ ਕੁਮਾਰ, ਉਹਨਾਂ ਨੇ ਬੱਚਿਆਂ ਦੇ ਨਾਲ ਕੋਈ ਜਿਹੜੀ ਆ ਉਹ ਕੀਤੀ। ਉਹ ਸਾਨੂੰ ਕੱਲ ਖਬਰ ਮਿਲੀ ਸੀ ਤੇ ਉਹ 'ਤੇ ਅਸੀਂ ਕੱਲ ਮੁਕੱਦਮਾ ਦਰਜ ਕੀਤਾ ਆ ਇੱਕ ਸੌ ਚੁਰੰਜਾ ਏ ਤੇ ਪੌਕਸੋ ਐਕਟ ਦੇ ਤਹਿਤ। ਇਹਦੇ ਵਿੱਚ ਉਹਨੂੰ ਅਰੈਸਟ ਕਰਨ ਲਈ ਜਿਹੜੀ ਆ ਛਾਪੇਮਾਰੀ ਕੀਤੀ ਜਾ ਰਹੀ ਆ। ਅ, ਮੁਕੱਦਮਾ ਕੱਲ੍ਹ ਹੀ ਦਰਜ ਕਰ ਦਿੱਤਾ ਗਿਆ ਸੀ। ਉਹਨੂੰ ਅ, ਉਹਦੀ ਗ੍ਰਿਫਤਾਰੀ ਲਈ ਜਿਹੜੀ ਛਾਪੇਮਾਰੀ ਕੀਤੀ ਜਾ ਰਹੀ ਆ। ਉਹ ਸਾਰਾ ਪਰਿਵਾਰ ਹੀ ਇੱਥੋਂ ਮਜੀਠੇ ਦੇ ਰਹਿਣ ਵਾਲੇ ਆ, ਸਾਰਾ ਪਰਿਵਾਰ ਹੀ ਅੱਗੇ ਪਿੱਛੇ ਹੋਇਆ।
ਤੇ ਕਿੰਨੀਆਂ ਬੱਚੀਆਂ ਨਾਲ ਉਹ ਕਰਦਾ ਸੀ ਤੇ
ਇਹ ਤਿੰਨ ਲੜਕੀਆਂ, ਤਿੰਨ ਬੱਚੀਆਂ ਸੀ ਜਿਨ੍ਹਾਂ ਦੇ ਨਾਲ ਉਹਨੇ ਅਹ, ਜਿਹੜੀ ਸਾਨੂੰ ਖਬਰ ਮਿਲੀ ਹੈ ਕਿ ਉਹਨਾਂ ਦੇ ਨਾਲ ਉਹਨੇ ਕੀਤੀ ਹੈ।
ਉਮਰ ਕਿੰਨੀ ਸੀ ਬੱਚਿਆਂ ਦੀ?
ਬੱਚਿਆਂ ਦੀ ਉਮਰ ਤਕਰੀਬਨ ਅੱਠ ਤੋਂ ਦਸ ਸਾਲ ਦੇ ਵਿੱਚ ਸੀ ਤਿੰਨਾਂ ਦੀ। ਮੁੱਢਲੀ ਤਫਤੀਸ਼ 'ਚ ਤੇ ਇਹੋ ਸਾਹਮਣੇ ਆਇਆ ਕਿ ਆਹ ਜਿਹੜੀਆਂ ਜਿਹੜੀਆਂ ਹੁਣ ਸਿਆਲ ਵਾਲੀਆਂ ਛੁੱਟੀਆਂ ਹੋਈਆਂ ਨੇ, ਇਹਨਾਂ ਤੋਂ ਪਹਿਲਾਂ ਉਹਨੇ ਕੋਈ ਜਿਹੜੀ ਇਹਨਾਂ ਦੇ ਨਾਲ ਕੀਤੀ ਹੈ ਤੇ ਛੁੱਟੀਆਂ ਤੋਂ ਬਾਅਦ ਜਦੋਂ ਪੇਰੈਂਟਸ ਨੇ ਬੱਚਿਆਂ ਨੂੰ ਸਕੂਲੇ ਜਾਣ ਲਈ ਕਿਹਾ ਤੇ ਉਹਨਾਂ ਨੇ ਇਨਕਾਰ ਕੀਤਾ ਕਿ ਅਸੀਂ ਸਕੂਲ ਨਹੀਂ ਜਾਣਾ, ਸਾਡੇ ਨਾਲ ਉੱਥੇ ਜਿਹੜੀ ਆ ਕਰਦੇ ਕੋਈ ਟੀਚਰ।
ਸਰ, ਛੁੱਟੀਆਂ ਤੋਂ ਪਹਿਲਾਂ ਕਿੰਨੀ ਇਹ ਪਤਾ ਲੱਗਾ ਵੀ ਕਿੰਨੀ ਦੇਰ ਤੋਂ ਇਹ ਕਰਦਾ ਆ ਰਿਹਾ ਇਹ ਕੰਮ?
ਨਹੀਂ, ਉਹ ਜੇ ਸਮੇਂ ਦਾ ਨਹੀਂ ਪਤਾ ਲੱਗ ਸਕਿਆ, ਬਾਕੀ ਜਿਹੜੀ ਉਹ ਤਫਤੀਸ਼ ਗੱਲ ਸਾਹਮਣੇ ਆਊਗੀ। ਨਹੀਂ, ਇਹ ਸਾਨੂੰ ਨਹੀਂ ਗੱਲ ਦੱਸੀ ਗਈ ਇਹਦੇ 'ਚ, ਤੇ ਸਾਨੂੰ ਜਦੋਂ ਕੱਲ੍ਹ ਅਸੀਂ ਮੌਕੇ ਤੇ ਗਏ ਹਾਂ, ਉਹ ਸਟਾਫ ਨੇ ਵੀ ਸਾਡਾ ਵੈਸੇ ਤੇ ਕੋਆਪਰੇਸ਼ਨ ਕੋਆਪਰੇਟ ਕੀਤਾ ਹੈ।
ਕੀਤੀ ਗਈ ਹੈ।
ਪਹਿਲਾਂ ਉਹ ਜਿਹੜੇ ਪਿੰਡ ਵਾਲੇ ਆ, ਉਹ ਜਾ ਕੇ ਸਟਾਫ ਨਾਲ ਗੱਲਬਾਤ ਕਰ ਰਹੇ ਸੀ। ਜਦੋਂ ਅਸੀਂ ਇੱਥੇ ਪਹੁੰਚੇ ਤੇ ਅਸੀਂ ਤੁਰੰਤ ਉੱਥੇ ਲਿਖ ਕੇ ਬਿਆਨ ਤੇ ਪਰਚਾ ਦਰਜ ਕੀਤਾ।